ਆ ਜਾਓ ਜੀ, ਆ ਜਾਓ। ਆ ਗਏ ਬਾਕੀ ਬੰਦੇ?
ਹਾਂਜੀ, ਆ ਗਏ।
ਬਾਕੀ ਬੰਦੇ ਆ ਗਏ ਆ? ਚਲੋ ਬਹਿ ਜਾਓ ਫਿਰ।
ਆ ਗਏ ਨੇ ਬਾਕੀ।
ਤੁਹਾਨੂੰ ਕੁੜਮਣਾ ਨੂੰ ਗੇੜਾ ਮਰਵਾ ਕੇ ਲਈ ਅੱਜ। ਅੱਜ ਫਿਰ ਆਪਾਂ ਪਰਸੋਂ ਫਲਾਈਟ ਆ ਮੰਮੀ ਡੈਡੀ ਹੋਣਾਂ ਦੀ, ਤੇ ਮੈਂ ਕੁੜਮਾ ਕੁੜਮਾ ਨੂੰ ਇੱਕ ਵਾਰੀ ਗੇੜਾ ਮਰਵਾ ਲਈਏ ਏਡਰੀ ਦਾ। ਬਹਿ ਗਏ ਨੇ, ਮੰਮੀਆਂ ਬਹਿ ਗਈਆਂ ਪਿੱਛੇ, ਠੀਕ ਹੈ। ਮਨਨ ਬੈਠਾ, ਉਹ ਦੀਪ ਇਹ ਬੈਠੀ ਆ, ਤੇ ਮੰਮੀ ਡੈਡੀ ਹੋਣੀ ਉਹ ਆ ਰਹੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਠੀਕ ਹੈ ਜੀ, ਚੱਲੀਏ ਫਿਰ ਗੇੜਾ ਮਾਰ ਕੇ ਆਈਏ ਇੱਕ ਵਾਰੀ ਸ਼ਹਿਰ ਦਾ। ਆ ਕੁੜਮਾਂ ਨੂੰ ਗੇੜਾ ਮਰਵਾ ਲਈਏ ਇੱਕ ਕੈਨੇਡਾ ਦੇ ਵਿੱਚ ਘੁੰਮਣ ਘੁੰਮਣ। ਆ ਜਾਓ ਜੀ, ਆ ਜਾਓ। ਪਹਿਲਾਂ ਆ ਗਏ ਤੁਸੀਂ? ਆਹੋ। ਹੈਂ? ਆ ਜਾਓ, ਆ ਜਾਓ, ਆ ਜਾਓ। ਮਿੰਟੋ ਦਾ ਡਿਜ਼ਾਈਨ ਸੈਂਟਰ ਵਿਖਾਈਏ ਤੁਹਾਨੂੰ। ਆ ਜਾਓ, ਆ ਜਾਓ, ਆ ਜਾਓ, ਆ ਜਾਓ। Very good, very good. ਚਲੋ ਸਲੋ ਸਲੋ। ਇੱਥੇ ਕੀ ਆ? ਇੱਥੇ ਮਿੰਟੋ ਡਿਜ਼ਾਈਨ ਸੈਂਟਰ। ਆ ਜਾਓ, ਆ ਜਾਓ, ਆ ਜਾਓ। ਡਿਜ਼ਾਈਨ ਸੈਂਟਰ ਵਿਖਾ ਦਈਏ ਤੁਹਾਨੂੰ ਮਿੰਟੋ ਦਾ। ਆ ਇੱਥੇ ਬਣਾਇਆ ਇਹਨਾਂ ਨੇ Minto design centre, Minto communities. 1:30 ਵਜੇ ਦੀ ਅਪਾਇੰਟਮੈਂਟ ਸਾਡੀ, ਥੋੜ੍ਹਾ ਜਿਹਾ ਲੇਟ ਹੋ ਗਏ ਆਪਾਂ 15 ਮਿੰਟ।
ਸੋ ਤੁਹਾਨੂੰ ਦੱਸ ਦਈਏ, ਇਹ ਹੈਗਾ ਮਿੰਟੋ ਕਮਿਊਨਿਟੀਜ਼ ਬਿਲਡਰ ਦਾ ਡਿਜ਼ਾਈਨ ਸੈਂਟਰ। ਇੱਥੇ ਇਹ ਜਿਹੜੇ ਘਰ ਵੇਚਦੇ ਨੇ ਉਹਨਾਂ ਦਾ ਡਿਜ਼ਾਈਨ ਸੈਂਟਰ ਆ, ਤਾਂ ਕਿ ਇਹ 'ਚ ਸਾਰੇ ਸੈਂਪਲ ਰੱਖੇ ਹੁੰਦੇ ਇਹਨਾਂ ਨੇ, ਕਿਹੜਾ ਤੁਸੀਂ ਇੰਟੀਰੀਅਰ ਸਿਲੈਕਸ਼ਨ ਕਰਨਾ ਵਾ, ਕੀ ਕੀ ਚੀਜ਼ਾਂ ਸਿਲੈਕਟ ਕਰਨੀਆਂ ਨੇ।
ਮਿੰਟੋ ਮੰਮੀ ਡੈਡੀ ਨੂੰ ਉਹਨਾਂ ਦੀ ਵਾਪਸੀ ਆ ਤੇ ਇਸ ਕਰਕੇ ਥੋੜ੍ਹਾ ਜਿਹਾ ਦਿਖਾ ਦਈਏ ਕਿੱਦਾਂ ਡਿਜ਼ਾਈਨ ਸੈਂਟਰ ਆ ਜੀ।
ਖੱਬੇ ਬੰਨੇ ਕੈਬੀਨਟਸ ਦੀਆਂ ਪਲੇਟਾਂ ਪਈਆਂ, ਵੰਨ ਸੁਵੰਨੀਆਂ ਰੰਗ ਨੇ। ਸਾਹਮਣੇ ਟੈਪਸ ਨੇ ਅਲੱਗ-ਅਲੱਗ, ਟਾਈਲਾਂ ਨੇ ਅਲੱਗ-ਅਲੱਗ, ਹਰ ਇੱਕ ਚੀਜ਼ ਇਹਨਾਂ ਨੇ ਸੈੱਟ ਕੀਤੀ ਹੋਈ ਆ। ਕਿੱਦਾਂ ਕਿੱਦਾਂ ਚੀਜ਼ਾਂ ਤੁਸੀਂ ਸਿਲੈਕਟ ਕਰ ਸਕਦੇ ਹੋ, ਆਪਣੇ ਚੂਜ਼ ਕਰ ਸਕਦੇ ਹੋ ਘਰ ਦੀਆਂ ਚੀਜ਼ਾਂ ਤੁਸੀਂ ਇੱਥੇ।
ਲੋ ਜੀ, ਮੰਮੀ ਡੈਡੀ ਹੋਣੀ ਇਹਨਾਂ ਨੂੰ ਏਡਰੀ ਘੁਮਾਉਣ ਲਿਆਏ ਆ ਤੇ ਕੁੜਮ ਕੁੜਮ ਆਏ ਨੇ ਸਾਰੇ, ਪੂਰੀ ਫੈਮਿਲੀ ਕੈਨੇਡਾ 'ਚ ਪਹਿਲੀ ਵਾਰ ਇੱਦਾਂ ਹੋਇਆ ਵਾ ਵੇਖੋ। ਤੇ
ਰੁਕੋ, ਮੈਂ ਫੜਦੀ ਹਾਂ।
ਆ ਜਾਓ। ਬਾਕੀ ਆਪਾਂ ਅੱਜ ਅੰਦਰੋਂ ਦਿਖਾਣ ਲਿਆਏ ਆ ਤੇ ਫਿਰ ਹਲੇ ਥੋੜਾ ਜਲਦੀ ਆ ਗਏ ਇੱਧਰ ਆਪਾਂ, ਪਿਛਲੀ ਅਪਾਇੰਟਮੈਂਟ ਲੇਟ ਸੀ ਤੇ ਇੱਧਰ ਜਲਦੀ ਆ ਗਏ ਆਪਾਂ। ਤੇ ਇੱਧਰ ਪਾਸੇ ਕੰਸਟਰਕਸ਼ਨ ਹੋ ਰਹੀ ਆ, ਤੇ ਕੰਸਟਰਕਸ਼ਨ ਵਾਲੀ ਵੀਡੀਓ ਤੁਹਾਨੂੰ ਬਾਅਦ ਚ ਦਿਖਾਵਾਂਗੇ ਪ੍ਰੋਪਰਲੀ, ਆਪਾਂ ਸਾਰੀ ਵੀਡੀਓ ਪ੍ਰੋਪਰ ਤਿਆਰ ਕਰਕੇ ਬਣਾਵਾਂਗੇ।
ਏਡਰੀ ਤੋਂ ਨਿਕਲ ਕੇ ਆਪਾਂ Costco ਆ ਗਏ ਹਾਂ। ਨਾਲ ਹੀ Costco ਏਡਰੀ ਤੇ Calgary ਸ਼ਹਿਰ ਦੋਨਾਂ ਦੇ ਵਿਚਕਾਰ ਪੈਂਦਾ ਹੈ Costco ਤੇ ਕ੍ਰੋਸ ਆਇਰਨ ਮਿਲਸ, ਜਿਹੜਾ ਤੁਹਾਨੂੰ ਪਿਛਲੀ ਵਾਰ ਦਿਖਾਇਆ ਸੀਗਾ। ਤੇ ਆਜੋ Costco 'ਚ ਦੇਖੀਏ ਕੀ ਕੀ ਮਿਲਦਾ ਵਾ। ਇਹ ਮੋਸਟਲੀ ਇੱਥੇ ਹੋਲਸੇਲ ਦੀਆਂ ਚੀਜ਼ਾਂ ਨੇ, ਵੱਡੇ ਵੱਡੇ ਤੁਹਾਨੂੰ ਪੈਕਿੰਗ ਮਿਲਣਗੀ ਇੱਥੇ। ਆਜੋ ਜਲਦੀ ਜਲਦੀ ਇੱਕ ਗੇੜਾ ਮਾਰੀਏ ਕਿੱਦਾਂ ਦੀ ਚੀਜ਼ਾਂ ਨੇ। ਨਾਲੇ ਤੁਹਾਨੂੰ ਦੱਸ ਦਈਏ, ਇਸ ਸਟੋਰ ਦੀ ਐਂਟਰੀ ਵਾਸਤੇ ਮੈਂਬਰਸ਼ਿਪ ਕਾਰਡ ਲੱਗਦਾ ਸਪੈਸ਼ਲ। ਸਿਰਫ ਉਹੀ ਪਰਸਨ ਜਾਂ ਫੈਮਿਲੀ ਮੈਂਬਰ ਐਡ ਅੰਦਰ ਆ ਸਕਦੇ ਨੇ ਜਿਨ੍ਹਾਂ ਨੇ ਮੈਂਬਰਸ਼ਿਪ ਕਾਰਡ ਬਣਾਇਆ ਹੁੰਦਾ ਨੇ, ਤੇ ਉਹਦੇ ਅਲੱਗ-ਅਲੱਗ ਬੈਨੀਫਿਟ ਨੇ, ਤੇ ਉਹੀ ਜਿਨ੍ਹਾਂ ਨੂੰ ਜ਼ਿਆਦਾ ਲੋੜ ਹੈ Costco ਦੀ, ਉਹ ਬਣਾਉਂਦੇ ਨੇ।
ਤੁਸੀਂ ਦੇਖ ਸਕਦੇ ਹੋ ਹਰ ਇੱਕ ਚੀਜ਼ ਹੈ, ਇਲੈਕਟ੍ਰੋਨਿਕ ਸਟੱਫ ਇੱਕ ਸਾਈਡ 'ਤੇ ਇਹਨਾਂ ਨੇ ਬਣਾਇਆ ਹੋਇਆ ਵਾ। ਲੈਪਟੋਪ ਐਪਲ ਦੇ, ਟੀਵੀ ਵੱਡੇ ਵੱਡੇ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਨੇ ਇੱਥੇ ਸਾਰੇ, ਹਰ ਇੱਕ ਚੀਜ਼ ਇੱਥੇ। ਦੇਖੋ ਬੈਗ ਨੇ ਤੇ ਹਰ ਇੱਕ ਚੀਜ਼ ਮਿਲਦੀ ਇੱਥੇ।
ਕਰ ਲਓ, ਸੈਂਪਲ ਆ।
ਇਹਨਾਂ ਨੇ ਨਾ ਇੱਕ ਬੜਾ ਵਧੀਆ ਚੀਜ਼ ਹੈ ਨਾ, ਸੈਂਪਲ ਰੱਖੇ ਖਾਣ ਪੀਣ ਲਈ। ਤੁਸੀਂ ਸੈਂਪਲ ਟੇਸਟ ਕਰ ਸਕਦੇ ਹੋ, ਹਰ ਇੱਕ ਚੀਜ਼ ਖਾ ਕੇ ਦੇਖ ਸਕਦੇ ਹੋ। ਜਿਹੜੀ ਨਵੀਂ ਚੀਜ਼ ਲਾਂਚ ਕਰਦੇ ਆ, ਉਹਦੇ ਕੋਈ ਚਾਰਜਸ ਨਹੀਂ ਆ।
ਤੇ ਇੱਥੇ ਸੈਂਪਲ ਰੱਖੇ ਹੁੰਦੇ ਇਹਨਾਂ ਨੇ, ਫ੍ਰੀ ਟੇਸਟ ਕਰ ਸਕਦੇ ਹੋ ਤੁਸੀਂ। ਆਹ ਕੰਬਲ ਕੁੰਬਲ ਸਾਰੇ ਇੱਧਰ, ਬਲੈਂਕਟ ਇੱਧਰ, ਕੱਪੜੇ, ਹਰ ਇੱਕ ਚੀਜ਼ ਮਿਲਦੀ ਆ, ਸਾਰਾ ਕੁਝ। ਇੱਧਰ ਹੋਲਸੇਲ ਦਾ ਫੋਨਸ, ਇੱਕ ਇੱਕ ਚੀਜ਼ ਆ। ਕੱਪੜੇ ਸਸਤੇ ਮਿਲਦੇ ਇੱਥੇ। ਆਹ ਦੇਖੋ, $9, $10, $22 ਦੇ ਬ੍ਰਾਂਡਡ ਚੀਜ਼ਾਂ ਨੇ। ਇੱਧਰ ਭਾਂਡੇ ਸਾਰੇ ਲੱਗੇ ਆ। ਆਹ ਗੱਡੀ ਦੀਆਂ ਬੈਟਰੀਆਂ, ਸਮਾਨ, ਇੱਧਰ ਖਾਣ ਪੀਣ ਦਾ ਸਮਾਨ, ਕਰੋਜ਼ਾਨ, ਇਹ ਉਹ ਹਰ ਇੱਕ ਚੀਜ਼ ਲੱਗੀ ਹੈ। ਆਪਣੀ ਬੇਕਰੀ ਇਹਨਾਂ ਦੀ। ਆਹ ਕਰੋਜ਼ਾਨਸ ਨੇ। ਪਾਓ ਭਾਜੀ, ਪਾਓ ਭਾਜੀ ਸਸਤੀ ਇੱਥੇ, ਵਾਹ ਪੀਸ ਮਿਲ ਜਾਂਦੇ, ਬਾਹਰੋਂ ਮਹਿੰਗੀ ਮਿਲਦੀ ਆ। ਬੈਸਟ ਬਿਫੋਰ 24 ਜੁਲਾਈ। ਬਾਕੀ ਬ੍ਰੈਡ ਬਰੂਡ ਹੈਗੇ ਨੇ ਸਾਰੇ, ਕੇਕ ਵੀ ਬਹੁਤ ਸਵਾਦ ਨੇ ਇਹਨਾਂ ਦੇ। ਬ੍ਰੈਡ ਬਰੂਡ ਸਭ ਕੁਝ ਹੈਗਾ। ਡੈਡੀ ਹੁਣੀ ਵੇਖਦੇ ਕੇਕੜੇ ਲਈਏ ਕਿ ਨਹੀਂ। ਹੈ ਕੇਕੜੇ ਪਸੰਦ ਆ? ਆ ਵੱਡਾ ਵੱਡੇ ਪੀਸ ਵੀ ਹੈਗੇ ਆ, ਛੋਟੇ ਪੀਸ ਵੀ ਸਾਰੇ ਰੱਖੇ ਵੇ ਉਹਨਾਂ ਨੇ।
ਆ ਵੇ, ਆ ਵੇ,
ਕੀ ਚੀਜ਼ਾਂ ਨੇ?
ਆ ਨਾ ਪਰੌਂਠੇ ਆਈ ਆ ਹੀ ਆ।
ਉਹ ਪ੍ਰਾਉਣ ਹੈ, ਹਾਂਜੀ, ਇਹਦੇ ਕੀੜੇ ਜਿਹੇ ਹੁੰਦੇ ਆ।
ਇਹ ਤਿਆਰ ਨਹੀਂ ਕੀਤੇ ਉਹਨਾਂ ਨੇ, ਕੀਤੇ ਹੋਏ ਨਾ ਇਹਦੇ ਛੱਲਣੇ ਹੀ ਹੋਣੇ ਬਣਾਉਂਦੇ ਆ।
ਨਹੀਂ, ਇਹ ਖਾਈ ਜਾਂਦੇ ਲੋਕੀ ਬਣਾ ਬਣਾ ਕੇ ਕਿੱਦਾਂ। ਆਹ ਕੀ ਚੀਜ਼ ਆ?
ਆਹ ਇਹ ਭੈਣੇ ਹੋਰ ਕੋਈ ਚੀਜ਼ ਆ।
ਪਤਾ ਨਹੀਂ ਕੀ। ਫਰੋਜ਼ਨ ਵਾਈਲਡ ਲੋਬਸਟਰ, ਉਹ ਨਹੀਂ ਹੁੰਦਾ।
ਇਹ ਕੀ?
ਲੋਬਸਟਰ, ਕ੍ਰੈਬ, ਆਹ ਵੱਡੀਆਂ ਨੇ ਮੱਛੀਆਂ, ਆਏ ਹਾਏ ਕੀ ਸੌਸ, ਆਹ ਖੋਲ ਕੇ ਚੀਜ਼ਾਂ ਰੱਖੀਆਂ। ਸਾਰਾ ਇਹ ਨੌਨ ਵੈਜ ਦਾ ਸਮਾਨ ਹੈ, ਅੰਗਰੇਜ਼ ਬੜਾ ਖਾਂਦੇ ਆ ਇਹ ਚੀਜ਼ਾਂ। ਆਹ ਮੋਟਾ ਮੋਟਾ ਸਮਾਨ ਪਿਆ ਇੱਧਰ ਚਿਕਨ ਦਾ। ਆਹ ਬਾਰਬੀਕਿਊ ਰੱਖਿਆ ਵਾ, ਸਾਰਾ ਕੁਛ ਹੈਗਾ ਇੱਥੇ, ਪੂਰਾ ਵੇਅਰ ਹਾਊਸ ਹੈ। ਆਹ ਫਰੂਟਸ ਹੈ ਫਰੈਸ਼। ਉਹ ਸਾਹਮਣੇ ਡੇਅਰੀ ਦਾ ਸਮਾਨ ਆ। ਆਹ ਇੱਧਰ ਸਾਰਾ ਉੱਪਰ ਤੱਕ ਸਮਾਨ ਹੈ ਸਾਰਾ। ਆਹ ਹੋਲਸੇਲ ਦਾ ਪਾਣੀ ਵੀ ਸਸਤਾ ਲੱਗਾ ਇੱਥੇ, ਵਾਲਮਾਰਟ ਵਗੈਰਾ ਮਹਿੰਗਾ ਇੱਥੇ। ਬਲਕ 'ਚ 40 ਬੋਤਲਾਂ ਹੈ, ਬਲਕ 'ਚ ਸਸਤਾ ਮਿਲ ਜਾਂਦਾ ਹੈ। 32 ਕੈਨ ਮਿਲਦੇ ਆ, 15 ਇਹ ਵੀ ਸਸਤੇ ਮਿਲ ਜਾਂਦੇ ਆ। ਸਰਫ ਸਾਰੇ ਇੱਧਰ ਸਰਫ ਵੀ ਸਸਤੇ ਨੇ, ਬਲਕ ਵਿੱਚ ਚੀਜ਼ਾਂ ਸਸਤੀਆਂ ਨੇ। ਚਿਪਸ ਚੁਪਸ ਸਾਰੀਆਂ ਵੱਡੇ ਲੈਵਲ ਦੀਆਂ ਪਈਆਂ ਇੱਥੇ। ਇਹਨਾਂ ਸਮਾਨ ਵੀ Costco ਤੋਂ ਲਿਆਂਦਾ ਵਾ। ਫਰਾਈਜ਼ ਵੀ $2.5 ਦੀ ਆ, ਵੀ 2.5 ਦਾ। ਪੀਜ਼ਾ ਵੀ ਬੜਾ ਵੱਡਾ ਪੀਜ਼ਾ ਵਾ $12 ਦਾ, ਬਹੁਤ ਸਸਤਾ ਮਿਲਦਾ Costco ਤੋਂ। ਤੇ Costco ਤੋਂ ਹੋਲਸੇਲ ਦਾ ਸਮਾਨ ਮਿਲ ਜਾਂਦਾ ਵਾ ਸਾਰਾ, ਵਧੀਆ ਚੀਜ਼ਾਂ। ਆਪਾਂ 18 ਇੰਚੀ ਪੀਜ਼ਾ ਵਾ। ਆਹ ਲਓ ਪਹਿਲਾਂ, ਆਹ ਪੀਜ਼ਾ ਲਓ।
ਹਾਂਜੀ। उतारना नहीं है बाबा, पकड़ लेगा आपको।
ਵਿਆਹਾਂ 'ਚ ਹੁੰਦਾ, ਵਿਆਹਾਂ ਜਿੱਦਾਂ ਨਾ ਉੱਪਰੋਂ ਦੂਰੋਂ ਬਣਾ, ਦੂਰੋਂ ਵਿਊ ਆਏਗਾ ਪੂਰਾ।
ਲੋ ਜੀ, ਇਹ ਦੁਪਹਿਰ ਦਾ ਬਰੰਚ ਵੀ ਸਾਡਾ Costco ਤੋਂ ਹੋ ਗਿਆ ਤੇ ਇਸ ਤੋਂ ਬਾਅਦ ਆਪਾਂ ਥੋੜ੍ਹੀ ਘਰ ਚੱਲ ਗਏ ਹਾਂ ਰੈਸਟ ਕਰਨ ਲਈ।
ਆਪਾਂ ਫਿਰ ਸ਼ਾਮੀ ਡਿਨਰ ਕਰਨ ਆ ਗਏ ਆ ਸਾਰੇ ਜਾਣੇ ਗੁਰੂ ਇੰਡੀਆ ਤੇ। ਬਹੁਤ ਸੋਹਣਾ ਖਾਣਾ ਹੁੰਦਾ ਇਹਨਾਂ ਦਾ। ਸਾਰੇ ਜਾਣੇ ਇੱਧਰ ਆਏ ਆ। ਓਏ ਵੈਰੀ ਗੁੱਡ, ਆਜੋ ਆਜੋ।
ਚਲੋ ਦਾਦੂ ਕੋ। ਤੇ ਬਹੁਤ ਵਧੀਆ ਖਾਣਾ, ਮਜ਼ਾ ਆ ਗਿਆ ਖਾ ਕੇ। ਤੇ ਆ ਬੈਠੇ ਆ ਸਾਰੇ ਜਣੇ ਬਸ ਹੁਣ।
ਮੰਨਰ ਕਮ ਕਮ।
ਮਨਾ ਚਲੋ ਇੱਧਰ ਆ ਜਾਓ, ਆ ਜਾਓ।
ਇਧਰ ਦਾਦੂ ਨਾਨੂ।
ਐਰੋਪਲੇਨ ਆਇਆ ਵਾ।
ਭਾਈ ਐਰੋਪਲੇਨ ਇਧਰ ਆ ਇਧਰ।
ਪਿੱਛੇ ਹਾਈਵੇ ਆ, ਮੈਟਿਸ ਟ੍ਰੇਲ ਜਾਂਦੀ ਆ ਪਿੱਛੋਂ। ਉੱਥੇ ਬੈਠੇ ਆ।
ਭਾਈ।
ਤੇ ਆ ਜਾਓ। ਲੋ ਜੀ, ਕੱਲ ਦੀ ਹੈਗੀ ਵਾਪਸੀ ਤੇ ਅੱਜ ਸਾਰੇ ਜਣੇ ਬੈਠੇ ਆ
ਅਲਵਿਦਾ ਕੈਨੇਡਾ।
ਤੇ ਖਾਣਾ ਖੁਣਾ ਖਾ ਕੇ ਵਿਹਲੇ ਹੋਏ ਆ ਤੇ ਮਜ਼ਾ ਆ ਗਿਆ। ਬਾਏ ਕਰ ਦੋ ਜੀ, ਬਾਏ ਕਰ ਦੋ ਸਾਰੇ ਜਣੇ। ਲੋ ਜੀ, ਹੈਪੀ ਕੈਨੇਡਾ ਡੇ ਦੇ ਕੱਪ ਬਣਾਏ ਇਹਨਾਂ ਨੇ, ਕੜਕ ਚਾਏ।
ਘਰ ਜਾਣ ਤੋਂ ਪਹਿਲਾਂ ਸੋਚਿਆ ਆਪਾਂ ਲੰਡਨ ਦੀ ਚਾਹ ਪੀ ਲਈਏ, ਮੰਮੀ ਨੂੰ ਟੇਸਟ ਕਰਾ ਲਈਏ। ਤਾਜ ਮਹਿਲ ਦੇ ਸਾਹਮਣੇ ਬੈਠ ਕੇ ਚਾਹ ਪੀਤੀ ਜਾ ਰਹੀ ਹੈ, ਵੇਖੋ।
ਪਿੱਛੇ ਤਾਜ ਮਹਿਲ ਹੈ। ਆ ਯੈਸ ਕਰ ਦੋ ਫਿਰ।
ਲੋ ਜੀ, ਅੱਜ ਫਿਰ ਮੰਮੀ ਡੈਡੀ ਦੀ ਹੁਣ ਫਲਾਈਟ ਹੈ ਵਾਪਸੀ ਦੀ ਇੰਡੀਆ ਦੀ, ਤੇ ਇਮੋਸ਼ਨਲ ਚੱਲ ਰਿਹਾ ਥੋੜ੍ਹਾ ਜਿਹਾ।
ਕੀ ਉੱਥੇ ਜਹਾਜ਼ ਤੇ ਵੀ ਮਿਲਣਾ, ਉਹਦੇ ਹਲੇ ਬੈ ਟਾਈਮ 'ਤੇ ਆ ਜਾਓ, ਉੱਥੇ ਅੰਦਰ ਜਾਣ ਨਹੀਂ ਦਿੰਦੇ ਆ। ਚਲੋ ਆ ਜਾਓ ਫਿਰ।
ਮੰਮੀ ਨੂੰ ਗੁਆਂਢੀ ਵੀ ਮਿਲਣ ਆ ਗਏ ਸੀਗੇ, ਉਹਨਾਂ ਨੂੰ ਮਿਲਣ ਚਲੇ ਗਏ ਆਂਟੀ ਜੀ ਉਹਨਾਂ ਨੂੰ ਮੰਮੀ। ਤੇ ਹੁਣ ਆ ਜਾਓ ਆਪਾਂ ਏਅਰਪੋਰਟ ਵੱਲ ਨੂੰ ਚੱਲੀਏ।
ਇੱਧਰ ਆ ਜਾਓ, Air Canada ਵੱਲ ਆ ਜਾਓ।
ਇੱਕ ਗੱਲ ਤੁਸੀਂ ਨੋਟ ਕੀਤੀ ਹੋਣੀ, ਇੱਥੇ ਆਪਾਂ ਏਅਰਪੋਰਟ ਦੇ ਅੰਦਰ ਆ ਗਏ ਹਾਂ, ਜਦ ਕਿ ਆਪਣੇ ਇੰਡੀਆ ਏਅਰਪੋਰਟ ਦੇ ਅੰਦਰ ਨਹੀਂ ਜਾਣ ਦਿੰਦੇ। ਇੱਥੇ ਬਹੁਤ ਵਧੀਆ ਗੱਲ ਆ। ਤੇ ਬਾਕੀ ਚਲੋ ਹੁਣ ਟਾਈਮ ਹੋ ਗਿਆ ਹੈ ਤੇ ਬਹੁਤ ਵਧੀਆ ਟਾਈਮ ਸਪੈਂਡ ਹੋਇਆ ਮੰਮੀ ਡੈਡੀ ਉਹਨਾਂ ਨਾਲ, ਤੇ ਫਿਰ ਉਹਨਾਂ ਨੂੰ ਇਨਵਾਈਟ ਕਰਾਂਗੇ ਆਪਾਂ ਜਦੋਂ ਅਗਲਾ ਪਲਾਨ ਬਣੇਗਾ। ਬਾਕੀ ਵੀਡੀਓ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਸਾਡੀ ਚੈਨਲ ਨੂੰ ਪਿਆਰ ਦਿੰਦੇ ਰਹੋ ਤੇ ਲਾਈਕ ਸਬਸਕ੍ਰਾਈਬ ਵੀ ਕਰੋ ਤੇ ਨਾਲ ਸ਼ੇਅਰ ਵੀ ਕਰੋ। ਧੰਨਵਾਦ ਬਹੁਤ ਬਹੁਤ ਜੀ। ਰੱਬ ਰਾਖਾ। ਸਤਿ ਸ਼੍ਰੀ ਅਕਾਲ।